ਸਰਦਾਰ ਜੀ ਨੂੰ ਅਟੈਕ ਆਇਆ ਤਾਂ ਵੀ ਸਰਦਾਰ ਜੀ ਆਂਦੇ ਆ। ਇਹਨਾਂ ਦਾ ਅਟੈਕ ਆ ਗਿਆ ਸੀਗਾ ਪੈਰਾਲਾਈਜ਼ ਦਾ।
ਅੱਛਾ।
ਉਹ ਦਿਮਾਗ ਜਿਹੜਾ ਨਾ ਕੰਮ ਨਹੀਂ ਕਰਦਾ ਹੈਗਾ ਉਹਨਾਂ।
ਡਾਕਟਰ ਦੀ ਥਾਂ ਤੇ ਤੁਸੀਂ ਇੱਥੇ ਆ ਗਏ?
ਅਸੀਂ ਮੰਨਦੇ ਮਹਾਰਾਜ ਨੂੰ ਪਹਿਲਾਂ। ਸਰਦਾਰ ਹਾਂ, ਜਿੱਦਣ ਨਾ ਆਈਏ ਤਾਂ ਲੱਗੂਗਾ ਕਿ ਤੜਫਦਾ ਦਿਲ ਵੀ, ਚਾਹੇ ਮੱਥਾ ਹੀ ਅਸੀਂ ਟੇਕ ਕੇ ਆਈਏ।
ਤੇ ਇੱਥੇ ਆ ਕੇ ਫਰਕ ਪਿਆ ਫਿਰ?
ਸਰਦਾਰ ਜੀ ਨੂੰ ਅਟੈਕ ਆਇਆ ਤਾਂ ਵੀ ਸਰਦਾਰ ਜੀ ਆਂਦੇ ਆ। ਸ਼ਰਧਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਇੰਨੀ ਗਰਮੀ ਦੇ ਵਿੱਚ ਤੁਸੀਂ ਆਏ ਹੋ ਇੱਥੇ ਗੁਰਦੁਆਰਾ ਸਾਹਿਬ?
ਬੋਲਿਆ ਨਹੀਂ ਜਾਂਦਾ।
ਹਾਂ, ਬੋਲਿਆ ਨਹੀਂ ਜਾਂਦਾ। ਇਹਨਾਂ ਦਾ ਅਟੈਕ ਆ ਗਿਆ ਸੀਗਾ ਪੈਰਾਲਾਈਜ਼ ਦਾ।
ਅੱਛਾ।
ਉਹ ਦਿਮਾਗ ਜਿਹੜਾ ਨਾ ਕੰਮ ਨਹੀਂ ਕਰਦਾ ਹੈਗਾ ਉਹਨਾਂ, ਤੇ ਉਹਦੇ ਵਿੱਚ ਥੱਗੇ ਹੋ ਗਏ ਸੀ ਨਾ, ਜਿਹੜੇ 'ਚ ਖੂਨ ਜੰਮ ਜਾਂਦਾ, ਮਤਲਬ ਆਕਸੀਜਨ ਨਹੀਂ ਮਿਲਦੀ।
ਤੇ ਫਿਰ ਡਾਕਟਰ ਦੀ ਥਾਂ ਤੇ ਤੁਸੀਂ ਇੱਥੇ ਆ ਗਏ?
ਤੇ ਇਹਨਾਂ ਦਾ ਅਸੀਂ ਮੰਨਦੇ ਮਹਾਰਾਜ ਨੂੰ ਪਹਿਲਾਂ।
ਡਾਕਟਰ ਕੋਲੇ ਗਏ ਸੀ?
ਡਾਕਟਰ ਕੋਲ ਗਏ, ਦਵਾਈ ਚਾਲੂ ਆ, ਉਹ ਜ਼ਿੰਦਗੀ ਭਰ ਚੱਲਣੀ ਦਵਾਈ।
ਹਾਂਜੀ ਹਾਂਜੀ ਤੇ ਇੱਥੇ ਆ ਕੇ ਫਰਕ ਪਿਆ ਫਿਰ?
ਸਰਦਾਰ ਜੀ ਦੀ। ਹਾਂ।
ਕਿੰਨੀ ਕੁ ਸ਼ਰਧਾ ਇੱਥੇ?
ਬਹੁਤ ਜ਼ਿਆਦਾ। ਜਿੱਦਣ ਨਾ ਆਈਏ ਤਾਂ ਲੱਗੂਗਾ ਕਿ ਤੜਫਦਾ ਦਿਲ ਵੀ, ਚਾਹੇ ਮੱਥਾ ਹੀ ਅਸੀਂ ਟੇਕ ਕੇ ਆਈਏ।
ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੱਥੇ ਆ ਰਹੇ ਹੋ?
ਹਾਂਜੀ ਹਾਂਜੀ।
ਚਾਹੇ ਮੀਂਹ ਪੈਂਦਾ ਹੋਵੇ, ਗਰਮੀ ਹੋਵੇ, ਕੁਝ ਵੀ ਹੋਵੇ।
ਹਾਂਜੀ ਹਾਂਜੀ ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ।
ਬਾਬਾ ਦੀਪ ਸਿੰਘ ਦੀ ਕਿਰਪਾ ਹੁੰਦੀ ਹੈ ਪੂਰੀ?
ਹਾਂਜੀ ਹਾਂਜੀ, ਬਿਲਕੁਲ ਹੁੰਦੀ ਹੈ। ਮਨ ਵਿੱਚ ਇਹ ਸਾਨੂੰ ਹੈਗਾ, ਅਸੀਂ ਜ਼ਰੂਰ ਆਨੇ ਆ, ਹੁੰਦੀ ਆ, ਇਹ ਦਿਲੋਂ ਆ ਬੇਟੇ। ਹੋਰ
ਕਿੰਨੀ ਸੰਗਤ ਇੱਥੇ ਬੜੀ ਦੂਰੋਂ ਦੂਰੋਂ ਕਹਿੰਦੇ ਆਂਦੀ ਹੈ।
ਬਹੁਤ ਜਗਰਾਉਂ ਤੋਂ ਆਉਂਦੀ ਆ ਸੰਗਤ, ਸਾਡੇ ਉਧਰੋਂ ਰਾਹੋਂ ਰੋਡ ਤੋਂ ਆਉਂਦੀ ਆ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਸਰਦਾਰ ਜੀ ਨੂੰ ਅਟੈਕ ਆਇਆ ਤਾਂ ਵੀ ਸਰਦਾਰ ਜੀ ਆਉਂਦੇ ਆ। ਸ਼ਰਧਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਇੰਨੀ ਗਰਮੀ ਦੇ ਵਿੱਚ ਤੁਸੀਂ ਆਏ ਹੋ ਇੱਥੇ ਗੁਰਦੁਆਰਾ ਸਾਹਿਬ?
ਬੋਲਿਆ ਨਹੀਂ ਜਾਂਦਾ।
ਹਾਂ, ਬੋਲਿਆ ਨਹੀਂ ਜਾਂਦਾ। ਇਹਨਾਂ ਦਾ ਅਟੈਕ ਆ ਗਿਆ ਸੀਗਾ ਪੈਰਾਲਾਈਜ਼ ਦਾ।
ਅੱਛਾ।
ਉਹ ਦਿਮਾਗ ਜਿਹੜਾ ਨਾ ਕੰਮ ਨਹੀਂ ਕਰਦਾ ਹੈਗਾ ਉਹਨਾਂ, ਤੇ ਉਹਦੇ ਵਿੱਚ ਥੱਗੇ ਹੋ ਗਏ ਸੀ ਨਾ, ਜਿਹੜੇ 'ਚ ਖੂਨ ਜੰਮ ਜਾਂਦਾ, ਮਤਲਬ ਆਕਸੀਜਨ ਨਹੀਂ ਮਿਲਦੀ।
ਤੇ ਫਿਰ ਡਾਕਟਰ ਦੀ ਥਾਂ ਤੇ ਤੁਸੀਂ ਇੱਥੇ ਆ ਗਏ?
ਤੇ ਇਹਨਾਂ ਦਾ ਅਸੀਂ ਮੰਨਦੇ ਮਹਾਰਾਜ ਨੂੰ ਪਹਿਲਾਂ।
ਡਾਕਟਰ ਕੋਲੇ ਗਏ ਸੀ?
ਡਾਕਟਰ ਕੋਲ ਗਏ, ਦਵਾਈ ਚਾਲੂ ਆ, ਉਹ ਜ਼ਿੰਦਗੀ ਭਰ ਚੱਲਣੀ ਦਵਾਈ।
ਹਾਂਜੀ ਹਾਂਜੀ ਤੇ ਇੱਥੇ ਆ ਕੇ ਫਰਕ ਪਿਆ ਫਿਰ?
ਸਰਦਾਰ ਜੀ ਦੀ। ਹਾਂ।
ਕਿੰਨੀ ਕੁ ਸ਼ਰਧਾ ਇੱਥੇ?
ਬਹੁਤ ਜ਼ਿਆਦਾ। ਜਿੱਦਣ ਨਾ ਆਈਏ ਤਾਂ ਲੱਗੂਗਾ ਕਿ ਤੜਫਦਾ ਦਿਲ ਵੀ, ਚਾਹੇ ਮੱਥਾ ਹੀ ਅਸੀਂ ਟੇਕ ਕੇ ਆਈਏ।
ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੱਥੇ ਆ ਰਹੇ ਹੋ?
ਹਾਂਜੀ ਹਾਂਜੀ।
ਚਾਹੇ ਮੀਂਹ ਪੈਂਦਾ ਹੋਵੇ, ਗਰਮੀ ਹੋਵੇ, ਕੁਝ ਵੀ ਹੋਵੇ।
ਹਾਂਜੀ ਹਾਂਜੀ ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ।
ਬਾਬਾ ਦੀਪ ਸਿੰਘ ਦੀ ਕਿਰਪਾ ਹੁੰਦੀ ਹੈ ਪੂਰੀ?
ਹਾਂਜੀ ਹਾਂਜੀ, ਬਿਲਕੁਲ ਹੁੰਦੀ ਹੈ। ਮਨ ਵਿੱਚ ਇਹ ਸਾਨੂੰ ਹੈਗਾ, ਅਸੀਂ ਜ਼ਰੂਰ ਆਨੇ ਆ, ਹੁੰਦੀ ਆ, ਇਹ ਦਿਲੋਂ ਆ ਬੇਟੇ। ਹੋਰ
ਕਿੰਨੀ ਸੰਗਤ ਇੱਥੇ ਬੜੀ ਦੂਰੋਂ ਦੂਰੋਂ ਕਹਿੰਦੇ ਆਂਦੀ ਹੈ।
ਬਹੁਤ ਜਗਰਾਉਂ ਤੋਂ ਆਉਂਦੀ ਆ ਸੰਗਤ, ਸਾਡੇ ਉਧਰੋਂ ਰਾਹੋਂ ਰੋਡ ਤੋਂ ਆਉਂਦੀ ਆ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਸਰਦਾਰ ਜੀ ਨੂੰ ਅਟੈਕ ਆਇਆ ਤਾਂ ਵੀ ਸਰਦਾਰ ਜੀ ਆਉਂਦੇ ਆ। ਸ਼ਰਧਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਇੰਨੀ ਗਰਮੀ ਦੇ ਵਿੱਚ ਤੁਸੀਂ ਆਏ ਹੋ ਇੱਥੇ ਗੁਰਦੁਆਰਾ ਸਾਹਿਬ?
ਬੋਲਿਆ ਨਹੀਂ ਜਾਂਦਾ।
ਹਾਂ, ਬੋਲਿਆ ਨਹੀਂ ਜਾਂਦਾ। ਇਹਨਾਂ ਦਾ ਅਟੈਕ ਆ ਗਿਆ ਸੀਗਾ ਪੈਰਾਲਾਈਜ਼ ਦਾ।
ਅੱਛਾ।
ਉਹ ਦਿਮਾਗ ਜਿਹੜਾ ਨਾ ਕੰਮ ਨਹੀਂ ਕਰਦਾ ਹੈਗਾ ਉਹਨਾਂ, ਤੇ ਉਹਦੇ ਵਿੱਚ ਥੱਗੇ ਹੋ ਗਏ ਸੀ ਨਾ, ਜਿਹੜੇ 'ਚ ਖੂਨ ਜੰਮ ਜਾਂਦਾ, ਮਤਲਬ ਆਕਸੀਜਨ ਨਹੀਂ ਮਿਲਦੀ।
ਤੇ ਫਿਰ ਡਾਕਟਰ ਦੀ ਥਾਂ ਤੇ ਤੁਸੀਂ ਇੱਥੇ ਆ ਗਏ?
ਤੇ ਇਹਨਾਂ ਦਾ ਅਸੀਂ ਮੰਨਦੇ ਮਹਾਰਾਜ ਨੂੰ ਪਹਿਲਾਂ।
ਡਾਕਟਰ ਕੋਲੇ ਗਏ ਸੀ?
ਡਾਕਟਰ ਕੋਲ ਗਏ, ਦਵਾਈ ਚਾਲੂ ਆ, ਉਹ ਜ਼ਿੰਦਗੀ ਭਰ ਚੱਲਣੀ ਦਵਾਈ।
ਹਾਂਜੀ ਹਾਂਜੀ ਤੇ ਇੱਥੇ ਆ ਕੇ ਫਰਕ ਪਿਆ ਫਿਰ?
ਸਰਦਾਰ ਜੀ ਦੀ। ਹਾਂ।
ਕਿੰਨੀ ਕੁ ਸ਼ਰਧਾ ਇੱਥੇ?
ਬਹੁਤ ਜ਼ਿਆਦਾ। ਜਿੱਦਣ ਨਾ ਆਈਏ ਤਾਂ ਲੱਗੂਗਾ ਕਿ ਤੜਫਦਾ ਦਿਲ ਵੀ, ਚਾਹੇ ਮੱਥਾ ਹੀ ਅਸੀਂ ਟੇਕ ਕੇ ਆਈਏ।
ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੱਥੇ ਆ ਰਹੇ ਹੋ?
ਹਾਂਜੀ, ਹਾਂਜੀ।
ਚਾਹੇ ਮੀਂਹ ਪੈਂਦਾ ਹੋਵੇ, ਗਰਮੀ ਹੋਵੇ, ਕੁਝ ਵੀ ਹੋਵੇ।
ਹਾਂਜੀ, ਹਾਂਜੀ, ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ।
ਬਾਬਾ ਦੀਪ ਸਿੰਘ ਦੀ ਕਿਰਪਾ ਹੁੰਦੀ ਹੈ ਪੂਰੀ?
ਹਾਂਜੀ, ਹਾਂਜੀ, ਬਿਲਕੁਲ ਹੁੰਦੀ ਹੈ। ਮਨ ਵਿੱਚ ਇਹ ਸਾਨੂੰ ਹੈਗਾ, ਅਸੀਂ ਜ਼ਰੂਰ ਆਨੇ ਆ, ਹੁੰਦੀ ਆ, ਇਹ ਦਿਲੋਂ ਆ ਬੇਟੇ। ਹੋਰ
ਇੰਨੀ ਸੰਗਤ ਇੱਥੇ ਬੜੀ ਦੂਰੋਂ ਦੂਰੋਂ ਕਹਿੰਦੇ ਆਂਦੀ ਹੈ।
ਬਹੁਤ ਜਗਰਾਉਂ ਤੋਂ ਆਉਂਦੀ ਆ ਸੰਗਤ, ਸਾਡੇ ਉਧਰੋਂ ਰਾਹੋਂ ਰੋਡ ਤੋਂ ਆਉਂਦੀ ਆ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ।